ਬਾਬਾ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਇੱਕ ਲੱਖ ਬਾਰਾਂ ਦੇ ਖੇਤ ਆਏ ਆ ਜੀ ਅੱਜ ਫੇਰ, ਪਿੱਛੇ ਮਾਮੇ ਦਾ ਮੁੰਡਾ ਜੀ, ਤੇ ਪਹਿਲਾਂ ਵੀ ਵੀਡੀਓ ਪਾਈ ਸੀ, ਕੋਈ ਦਵਾਈ ਨਹੀਂ ਕਰੀ ਹਜੇ ਤੱਕ ਇਹਨੇ, ਪਰ ਉਹਦਾ ਖਮਿਆਜਾ ਇਹਨੂੰ ਭੁਗਤਣਾ ਪੈ ਰਿਹਾ। ਅੱਜ ਮੈਂ ਖੇਤ 'ਚ ਵੜਿਆ ਸੀ, ਇਹਨੂੰ ਸੁੰਡੀ ਵੀ ਦਿਖਾਈ, ਤੇਲਾ ਵੀ ਦਿਖਾਇਆ, ਚਿੱਟਾ ਕਾਲਾ। ਹੁਣ ਆ ਕੇ ਇਹ ਸਪਰੇਅ ਕਰਾਂਗੇ ਅਸੀਂ, ਠੀਕ ਹੈ। ਵਧੀਆ ਟੈਕਨੀਕਲ ਦੀ ਜ਼ਿਆਦਾ, ਹਾਂ ਸ਼ੁਰੂ ਹੋ ਗਿਆ ਜਮਾ ਪੀਕ ਤੇ ਹੈ ਕੰਮ।
ਉਹ ਵੀ ਹਜੇ ਜੜਾਂ ਵਿੱਚ ਸ਼ੁਰੂ ਹੋ ਗਿਆ ਕੰਮ।
ਤੇ ਬਾਕੀ ਦੱਸੀ ਮਾੜਾ ਜਿਹਾ ਕੀ ਪਾਇਆ ਤੇ ਕੀ ਨਹੀਂ ਪਾਇਆ।
ਪਾਉਣਾ ਤਾਂ ਆਪਾਂ ਕੀ ਹੈ, ਇਹਦੇ ਚ ਦੋ ਗੱਟੇ ਰੇਹ ਦੇ ਪਾਏ ਆ, ਜਿੰਕ ਪਾਈ ਆ, ਹਜੇ ਤੱਕ ਤਾਂ ਕੁਝ ਨਹੀਂ ਕੀਤਾ, ਹੁਣ ਸਪਰੇਅ ਕਰਾਂਗੇ ਬਸ।
ਬਾ ਇੱਕ ਸਪਰੇਅ ਕਰਨੀ ਆ। ਥੱਲੇ ਕੋਈ ਸੁਪਰ ਸਾਪਰ?
ਨਾ,
ਥੱਲੇ ਕੋਈ ਸੁਪਰ ਨਹੀਂ ਬਾਈ। ਇੱਕ ਲੱਖ ਬਾਰਾਂ ਇਹ ਐਮ ਈ ਪੀ ਕੱਟ ਤੀਹ ਚੱਕ ਤੀਹ, ਕਹਿੰਦੇ ਵੀ ਜਿੰਨੇ ਮਰਜ਼ੀ ਐਕਸਪੋਰਟਰ ਆਓ, ਉਹਦੇ ਨਾਲ ਬਾਸਮਤੀ ਵਧੂਗੀ, ਬਾਸਮਤੀ ਵਧੂਗੀ, ਮੁੱਛਲ ਵਧੂਗਾ।
ਇਹ ਇੱਕ ਹੋਰ ਵੀ ਆ ਹੁਣ ਜੇ
ਇਹ ਉਹਦੇ ਵਿੱਚ ਰਲ ਕੇ ਵੇਚਣਗੇ ਵਪਾਰੀ, ਬੁਢਲਾਡਾ ਮੰਡੀ 'ਚ ਵਿਕੂਗਾ ਇਹ।
ਬਿਮਾਰੀ ਵੀ ਕੋਈ ਹਜੇ ਖਾਸ ਨਹੀਂ ਹੈਗੀ ਇਹਨੂੰ, ਹੁਣ ਸ਼ੁਰੂ ਹੋਇਆ ਇਹਨੂੰ, ਬਸ ਹੁਣ ਦਵਾਈ ਕਰ ਬਸ ਇਹਨੂੰ ਆ,
ਨਹੀਂ ਨਹੀਂ ਸ਼ੁਰੂ ਆ ਹੁਣ, ਸਹੀ ਆ। ਆਹ ਸਟੇਜ ਆ ਇਹਦੀ, ਇੰਨਾ ਸ਼ੁਕਰ ਕਰ ਵੀ ਆਹ ਮੁੰਜਰ ਹਜੇ ਨਿਕਲੀ ਨਹੀਂ। ਆਹ ਪੈਨੀਕਲ ਇਨੀਸ਼ੀਏਸ਼ਨ ਸਟੇਜ ਤੋਂ ਦੂਜੀ ਸਟੇਜ ਤੇ ਚਲਾ ਗਿਆ, ਗੋਭ ਭਰ ਗਈ ਇਹਦੀ।
ਬਸ ਹੁਣ ਦਵਾਈ ਕਰ ਦਾਂਗੇ ਇਹਨੂੰ।
ਬਾ ਹੁਣ ਇਹਦਾ ਦਵਾਈ ਸੋਨੇ ਤੇ ਸੁਹਾਗਾ ਹੋ ਜਾਊਗਾ। ਵਧੀਆ ਦਵਾਈ ਕਰੀ ਜਾਂਦਾ, ਐਮੀ ਸਟਾਰ ਟੌਪ ਕਰਦੀ, ਠੀਕ ਹੈ।
ਵਧੀਆ ਵਧੀਆ, ਇੱਕੋ ਹੀ ਕਰਨੀ ਹੈ ਇਹਦੇ ਤੇ ਹੁਣ ਚੰਗੀ
ਹਾਂ, ਤੇਲੇ ਵਾਲੀ, ਸੁੰਡੀ ਵਾਲੀ ਤੇ ਫੰਗੀ ਸਾਈਡ, ਬਸ ਇੱਕੋ ਦਵਾਈ ਕਰਨੀ, ਇਹਦੇ ਨਾਲ ਪੱਕ ਜਾਣਾ।
ਚੰਗੀ ਸਾਈਡ। ਇਹ ਵੀ ਤਾਂ ਹੋ ਗਿਆ ਮੀਂਹ ਜ਼ਿਆਦਾ ਪੈਣ ਕਰਕੇ ਪਾਣੀ ਬਾਹਲਾ ਭਰਿਆ ਰਿਹਾ।
ਹਾਂ, ਪਿਛਲੇ ਸਾਲ ਕੀ ਰੇਟ ਵਿਕਿਆ ਸੀ? ਆਮ ਝੋਨੇ ਨਾਲੋਂ ਬਈ ਜ਼ਿਆਦਾ ਮਹਿੰਗਾ ਵਿਕਦਾ, ਜਿਵੇਂ ਮੈਂ ਪਹਿਲਾਂ ਵੀ ਵੀਡੀਓ 'ਚ ਪਾਇਆ ਸੀ
ਪਿਛਲੀ ਵਾਰੀ ਬੱਤੀ ਸੌ ਸੱਤਰ ਰੁਪਏ,
ਬੱਤੀ ਸੌ ਸੱਤਰ। ਐਤਕੀ ਸਾਨੂੰ ਉਮੀਦ ਆ ਵੀ ਪੈਂਤੀ ਸੌ ਲੱਗ ਜੇ ਨਾ। ਹਾ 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 ਹਾ। ਤੇ ਝਾੜ ਵੀ ਇਹਦਾ ਹੁੰਦਾ ਹੀ ਆ ਸੱਤਰ ਪਝੱਤਰ ਤੋਂ ਤਾਂ ਕਦੀ ਘਟਿਆ ਹੀ ਨਹੀਂ।
ਐਤਕੀ ਟੱਪ ਜੂ।
ਐਤਕੀ ਲੰਘਣ ਦੀ ਪੂਰੀ ਸੰਭਾਵਨਾ।
ਪਿਛਲੀ ਵਾਰ ਆਪਣਾ ਪੈਂਹਠ ਸੱਤਰ ਦੇ ਨੇੜੇ ਪਿਆ, ਐਤਕੀ ਸੱਤਰ ਹੋ ਜਾਣਾ।
ਹੂੰ, ਆ ਸਾਰੇ ਨੇ ਬਾਈ। ਇੱਕ ਨਾ ਹਾਈਬ੍ਰਿਡ ਦੇ ਵਿੱਚ ਆ ਸਮੱਸਿਆ ਜ਼ਰੂਰ ਆਉਂਦੀ ਆ ਚੋਬੇ ਦੀ। ਇਹ ਕੁਛ ਕੁ ਤਾਂ ਮੇਲ ਪਲਾਂਟ ਹੁੰਦੇ ਨੇ, ਕੁਛ ਕੁ ਚੋਬਾ ਵਾਲਾ ਹੁੰਦਾ। ਕੋਈ ਇੰਨਾ ਘਬਰਾਉਣ ਵਾਲੀ ਲੋੜ ਨਹੀਂ ਹੈਗੀ।
ਇਹ ਹੁਣ ਪਤਾ ਲੱਗਦਾ, ਨਿਸਰੇ ਤੋਂ ਪਹਿਲਾਂ ਨਹੀਂ ਸੀ ਪਤਾ ਲੱਗਦਾ।
ਪਹਿਲਾਂ ਨਹੀਂ ਪਤਾ ਲੱਗਦਾ, ਗੋਭਾਂ 'ਚ ਨਹੀਂ ਪਤਾ ਲੱਗਦਾ। ਇਹ ਜਦੋਂ ਸੱਤਰ ਦਿਨਾਂ ਦਾ ਝੋਨਾ ਹੋ ਜੇ, ਬਹੱਤਰ ਦਿਨਾਂ ਦਾ, ਪਝੱਤਰ ਦਿਨਾਂ ਦਾ, ਉਦੋਂ ਬਾਅਦ ਪਤਾ ਲੱਗਦਾ। ਐਤਕੀ ਵੈਸੇ ਵੀ ਔੜ ਜਾਂਦੀ ਸੀ ਤਾਂ ਹਫਤਾ ਵੈਸੇ ਹੀ ਲੇਟ ਹੋ ਗਿਆ।
ਲੇਟ ਆ ਝੋਨਾ, ਲੇਟ ਆ।
ਅਠਾਈ ਪੀ ਸਤਾਹਠ ਹੈ, ਉਹ ਬਹੱਤਰ ਤਿਹੱਤਰ ਦਿਨਾਂ ਬਾਅਦ ਨਿਸਰ ਜਾਂਦਾ ਸੀ, ਉਹ ਵੀ ਅਠੱਤਰ ਉਨਾਨਵੇਂ ਅੱਸੀ ਦਿਨ ਵੀ ਲੈ ਰਿਹਾ ਕਈ ਖੇਤਾਂ ਦੇ ਵਿੱਚ। ਤੇ ਉਵੇਂ ਹੀ ਇਹਦਾ ਹਾਲ ਹੈ। ਇੱਕ ਸੌ ਪੰਤਾਲੀ ਚ ਪੰਜਾਹ ਦਿਨਾਂ ਦੀ ਵੈਰਾਈਟੀ ਹੈ ਵੀ ਇੱਕ ਸੌ ਪਚਵੰਜਾ ਹੀ ਲੈ ਜਾਂਦੀ ਹੈ ਇੱਕ ਹਿਸਾਬ ਦੇ।
ਇਹਨੂੰ ਅੱਜ ਪੰਦਰਾਂ ਦਿਨ ਹੋ ਗਏ ਚੋਂ ਪਾਣੀ ਨਹੀਂ ਸੁੱਕ ਰਿਹਾ। ਇਹਨੂੰ ਹਵਾ ਲਵਾਉਣੀ ਸੀ, ਇੱਕ ਵਾਰੀ ਨਹੀਂ ਲੱਗੀ।
ਹੂੰ, ਆਹ ਖਾਲ ਜਾ ਕਹਿੰਦਾ ਦਿਸਦਾ ਨਹੀਂ ਸੀ, ਜਮਾ ਵੱਟਾਂ ਦੇ ਉੱਤੋਂ ਸੀ ਪਾਣੀ ਸਾਰੀ, ਕੋਈ ਵੱਟ।
ਆਹ ਨੱਕਾ ਖੋਲਿਆ ਹੀ ਨਹੀਂ ਕੋਈ, ਆਪੇ ਹੀ ਸੁੱਕੀ।
ਹਾਂ,
ਪੱਛੋਂ ਨਹੀਂ ਚੱਲਦੀ, ਜੇ ਚੱਲ ਜੇ ਫਿਰ ਤਾਂ ਆਜੂ ਕੰਮ ਲੋਟ।
ਜੇ ਪੱਛੋਂ ਚੱਲ ਗਈ ਤੇ ਉਧਰੋਂ ਆਪਾਂ ਕਰ ਦਈਏ ਸਪਰੇਅ, ਬੂਰ ਭੈਣ ਦਾ ਕਿਆ ਬਾਤਾਂ ਪਊਗਾ ਹਨਾ।
ਐ ਕਿ ਹਵਾ ਨਹੀਂ ਚੱਲ ਰਹੀ ਆਪਣੇ ਪੱਖ ਦੀ, ਮੌਸਮ ਠੀਕ
ਉਹ ਇੱਕ ਗੱਲ ਆ, ਸਪਰੇਅ ਨਹੀਂ ਜਿਵੇਂ ਤੂੰ ਕੋਈ ਵੀ ਕਰੀ ਭੈਣ ਨਾ, ਸੁੰਡੀ ਸੰਡੀ ਦਾ ਕੋਈ ਪੱਤਾ ਐ ਨਹੀਂ ਹਨਾ, ਕੋਈ ਵੀਰੇ ਪਦਾਨ ਨਹੀਂ, ਕੋਈ ਫਟੇਰਾ ਨਹੀਂ, ਕੁਛ ਨਹੀਂ ਪਾਇਆ।
ਨਾ, ਕੋਈ ਨਹੀਂ, ਕੁਛ ਵੀ ਨਹੀਂ ਪਾਇਆ, ਇੱਕ ਪਰਸੈਂਟ ਵੀ ਜ਼ਹਿਰ ਨਹੀਂ ਪਾਈ ਹਜੇ ਤੱਕ ਯਾਰ ਇਹਦੇ ਚ।
ਪਾਣੀ ਕਿੰਨੇ ਨੰਬਰ ਆ ਉਹ ਵੀ ਮਾੜਾ ਜਿਹਾ ਦੱਸ ਦੇ।
ਪਾਣੀ ਤਾਂ ਦੋ ਨੰਬਰ ਪਾਣੀ ਹੈ।
ਦੋ ਢਾਈ ਨੰਬਰ ਪਾਣੀ ਆ, ਨਹਿਰੀ ਪਾਣੀ ਬਾਈ।
ਨਹੀਂ,
ਪੰਦਰਾਂ ਦਿਨਾਂ ਬਾਅਦ ਵਾਰੀ ਹੈ ਉਹ, ਬਸ ਮੈਨੂੰ ਲੱਗਦਾ ਕਿੰਨੇ ਕੁ ਲੱਗੇ ਹੋਣੇ ਇਹਨੂੰ ਹੁਣ ਤੱਕ?
ਉਹ ਪਾਣੀ ਇਹਨੂੰ ਵੀਹ ਦਿਨ, ਇੱਕੀਵੇਂ ਦਿਨ ਪਾਣੀ ਆ ਜਾਂਦਾ ਮੁੜ ਕੇ ਪਤਲਾ ਪਤਲਾ ਫੇਰ ਹੀ ਫੇਰ ਦਿੰਦੇ।
ਇੱਕਵੇਂ ਦਿਨ, ਮਹੀਨੇ ਬਾਅਦ ਹੀ ਮੰਨ ਕੇ ਚੱਲੋ ਤੁਸੀਂ ਵੀ।
ਇਸ ਤੋਂ ਪਹਿਲਾਂ ਤਾਂ ਮੈਂ ਇਹਨੂੰ ਪਾਣੀ ਲਾਇਆ ਹੀ ਨਹੀਂ, ਪਾਣੀ ਬਹੁਤ ਸੁਕਾ ਸੁਕਾ ਲਾਇਆ।
ਇਦੋਂ ਪਹਿਲਾਂ ਕੋਈ ਪਾਣੀ ਨਹੀਂ ਲਾਇਆ, ਹੁਣ ਬਈ ਗੱਬੇ ਤੇ ਆ ਗਿਆ, ਹੁਣ ਪਾਣੀ ਇਹਦੇ ਚ ਲਾਉਣਾ ਪਊਗਾ। ਆਹ ਦੇਖੋ, ਆਹ ਦੇਖੋ ਵੱਟਾਂ 'ਚ ਹਜੇ ਤੱਕ ਪੈਰ ਖੁੱਭਦਾ ਪਿਆ ਨਾ, ਹਨਾ?
ਪਾਣੀ ਹੁਣ ਵੀ ਨਹੀਂ ਲਾਇਆ ਹੁਣ ਮੀਂਹ ਪਿਆ ਬਸ, ਜਿਹੜੀ ਗੱਲ ਆ।
ਕੱਦ ਵੀ ਕੋਈ ਖਾਸ ਨਹੀਂ ਹੈਗਾ ਇੰਨਾ, ਜਿਵੇਂ ਹਨਾ ਜਿਵੇਂ ਆਪਾਂ ਕਹਿ ਦਿੰਦੇ ਯੂਰੀਏ ਕਰਕੇ
ਬਿਮਾਰੀ ਵੀ ਕੋਈ ਖਾਸ ਨਹੀਂ, ਉੱਥੇ ਹੀ ਸੀ। ਆ ਜਾ, ਬਿਮਾਰੀ ਦਾ ਵੀ ਘਟ ਗਿਆ ਕੰਮ। ਇੱਧਰ ਆ ਦੇਖ, ਇੱਧਰ ਜ਼ਿਆਦਾ ਇਹ ਚ ਹੈ ਨਹੀਂ, ਬਹੁਤ ਘੱਟ ਆ। ਦੇਖ ਕਿਉਂ ਸ਼ੁਰੂ ਹੋ ਗਿਆ ਕੰਮ, ਜਿਹੜੀ ਗੱਲ ਆ।
ਸ਼ੁਰੂ ਹੋ ਗਿਆ ਬਾ ਬਲਾਈਟ ਤੇ ਆ ਥੋੜਾ ਜਿਹਾ ਤੇਲਾ ਦੇਖ, ਚਿੱਟਾ ਤੇਲਾ ਫਿਰਦਾ।
ਹਾਂ ਬਸ ਇਹ ਤਾਂ ਹੁਣ ਯਾਰ ਇਹਦਾ ਟਾਈਮ ਆ, ਕੁਦਰਤ ਨੇ ਜਿਹੜੀ ਚੀਜ਼ ਬਣਾਉਣੀ ਉਹ ਤਾਂ ਆਊਗੀ।
ਹੂੰ ਬਾਕੀ ਸਹੀ ਆਉਂ, ਕਾਮਯਾਬ ਹੈ। ਹੁਣ ਇੱਕ ਦਵਾਈ ਇਹਦੇ ਤੇ ਵਧੀਆ ਕਰਦਾ।
ਹਜੇ ਵੀ ਕਿਸਾਨ ਵੀਰਾਂ ਨੂੰ ਇਹ ਬੇਨਤੀ ਆ ਵੀ ਹਜੇ ਵੀ ਆਹ ਦੋ ਦਿਨ ਤੁਹਾਡੇ ਕੋਲੇ ਡਰਨ ਦੀ ਕੋਈ ਗੱਲ ਨਹੀਂ ਹੈਗੀ ਜ਼ਿਆਦਾ, ਇਹਦੇ 'ਚ ਹੁਣ ਤਿਆਰੀਆਂ ਕਰ ਲਓ।
ਹਾਂ, ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਆਪਦੀ ਦਵਾਈ ਕਰ ਦਿਓ ਬਾਈ, ਠੀਕ ਹੈ? ਬੂਰ ਨਾ ਪਾਇਆ ਹੋਵੇ ਤੁਹਾਡੇ ਝੋਨੇ 'ਚ।
ਹਾਂ ਹੁਣ ਸਹੀ ਟਾਈਮ ਆ,
ਜੇ ਕਿਤੇ ਬੂਰ ਵਾਲੀ ਸਿਚੁਏਸ਼ਨ 'ਚ ਤੁਸੀਂ ਵੜ ਗਏ ਫਿਰ ਨੁਕਸਾਨ ਕਰ ਲੋਗੇ, ਫਾਇਦਾ ਨਹੀਂ ਹੋਣਾ।
ਫਿਰ ਤੁਹਾਨੂੰ ਦਵਾਈ ਦਾ ਨਹੀਂ ਜਾਂ ਝੋਨੇ ਦਾ ਜ਼ਿਆਦਾ ਨੁਕਸਾਨ ਆ,
ਹਾਂ, ਝੋਨੇ ਦਾ ਆਹ ਸਿਚੁਏਸ਼ਨ ਹੋਵੇ ਝੋਨੇ ਦੀ ਤਾਂ ਕਰੋ, ਭਗੋਲੇ ਤੇ ਜਮਾਂ ਆਹ ਜਿਹੜੀ ਸਿਚੁਏਸ਼ਨ ਆ।
ਭਗੋਲੇ ਤੇ ਹੋਵੇ। ਇਹ ਤੁਹਾਨੂੰ ਇੱਕ ਦਵਾਈ ਨਾਲ ਹੀ ਝੋਨਾ ਪੱਕ ਜਾਣਾ ਤੁਹਾਡਾ।
ਪਰ ਆਹ ਵਾਲੀ ਸਿਚੁਏਸ਼ਨ ਤੇ ਮੋਸਟਲੀ ਝੋਨੇ ਨਹੀਂ ਹੈਗੇ, ਸਾਰੇ ਝੋਨੇ ਆਲਮੋਸਟ ਬੂਰ ਤੇ ਨੇ ਬਈ, ਹਨਾ? ਤਾਂ ਉਹ ਗਲਤੀ ਨਾ ਕਰਨ।
ਨਹੀਂ ਨਹੀਂ, ਜਿਹੜੇ ਟਾਈਮ ਦੇ ਲੱਗੇ, ਜਿਹੜੇ ਲੱਗੇ ਆ ਵੀਹ ਪੱਚੀ ਤਰੀਕ ਦੇ, ਉਹ ਇਸੇ ਤੇ ਨੇ, ਤੇ ਤੇ ਨੇ ਤਾਂ ਦਸ ਦਿਨ ਝੋਨਾ ਲੇਟ ਆ। ਜਿਹੜੇ ਗੇਤੇ ਜ਼ਿਆਦਾ ਲੱਗੇ ਜਾਂ ਹਾਈਬ੍ਰਿਡ ਥੋੜੇ ਟਾਈਮ ਵਾਲੀ ਵੈਰਾਈਟੀ ਆ ਜਿਹੜੀ, ਉਹ ਆ ਗਈ ਆ।
ਤੁਹਾਨੂੰ ਇਹ ਵੀਡੀਓ ਤੋਂ ਅੱਗੇ ਬਾਅਦ ਚੁਹੱਤਰ ਪੱਚੀ ਵੀ ਦਿਖਾਵਾਂਗੇ, ਵੀਹ ਬਿਆਸੀ ਵੀ ਦਿਖਾਵਾਂਗੇ, ਸਾਰੀਆਂ ਵੈਰਾਈਟੀਆਂ ਵੀ ਦਿਖਾਵਾਂਗੇ। ਜੁੜੇ ਰਹੋ ਚੈਨਲ ਨਾਲ, ਸਬਸਕ੍ਰਾਈਬ ਕਰ ਲਿਓ। ਆਪਣਾ ਉਹ ਕੰਮ ਤਾਂ ਹੈ ਨਹੀਂ ਵੀ ਕੋਈ ਐਡ ਆ ਜਾਂ ਕੋਈ ਪੇਡ ਪ੍ਰਮੋਸ਼ਨ ਆ, ਜਿਹੜਾ ਕੋਈ ਕਰਦੇ ਆ ਬਈ ਉਹੀ ਕੋਈ ਦੱਸਦੇ ਆ। ਅਸੀਂ ਪਦਾਨ ਵੀ ਪਾਉਣੇ ਆ ਕਈ ਖੇਤਾਂ 'ਚ, ਅਸੀਂ ਫਟੇਰਾ ਵੀ ਪਾਉਣੇ ਆ, ਅਸੀਂ ਸਪਰੇਅ ਵੀ ਕਰਦੇ ਆ, ਅਸੀਂ ਨਹੀਂ ਵੀ ਕਰਦੇ, ਅਸੀਂ ਪੋਟਾਸ਼ ਵੀ ਪਾਉਣੇ ਆ, ਅਸੀਂ ਨਹੀਂ ਵੀ ਪਾਉਂਦੇ।
ਅਸੀਂ ਪੰਜਾਬ ਵਿੱਚ ਵੀ ਕਰਦੇ ਆ ਸੌ ਕਿੱਲੇ ਦੀ ਖੇਤੀ ਸਾਰੇ ਚ,
ਜਿੱਥੇ ਸਾਡਾ ਮਰਜ਼ੀ ਆ ਉੱਥੇ ਪਾਉਣੇ ਆ, ਉੱਥੇ ਜਿੱਥੇ ਨਹੀਂ ਮਰਜ਼ੀ ਉੱਥੇ ਨਹੀਂ ਪਾਉਂਦੇ।
ਇਹ ਚ ਕੁਛ ਨਹੀਂ ਪਾਇਆ ਆਪਾਂ।
ਹਾਂ, ਇਹਦੇ 'ਚ ਨਹੀਂ ਪਾਇਆ ਕਿਉਂਕਿ ਇਹ ਹਾਈਬ੍ਰਿਡ ਆ ਵੀਰੇ, ਇਹਨੂੰ ਲੋੜ ਹੀ ਨਹੀਂ ਕੋਈ। ਲਾਲ ਜੜ੍ਹਾਂ ਨੇ ਇਹਦੀਆਂ। ਤੇ ਸਬਸਕ੍ਰਾਈਬ।
ਜੜਾਂ ਤਾਂ ਹੁਣ ਸਾਰਿਆਂ ਦੀ ਪਰਾਲੀ ਬਣ ਜਾਣਗੀਆਂ, ਕੋਈ ਲਾਲ ਨਹੀਂ ਰਹਿੰਦੀ।
ਪਰਾਲੀ ਤਾਂ ਬਣੂਗੀ, ਉਹ ਤਾਂ ਥੱਲੇ ਯਾਰ ਜਿਹੜੀ ਸਪੋਰਟ ਹੀ ਨਹੀਂ ਹੈਗੀ। ਬਸ ਪਚੱਤਰ ਜ਼ੀਰੋ ਇੱਕ ਜਿਹੜਾ ਮੈਂ ਵੀਡੀਓ ਪਾਉਣਾ ਹੁੰਦਾ ਉਹਦੇ 'ਚ ਹੀ ਹੈ ਬਸ, ਜਿਹੜੇ ਵਧੀਆ ਨੇ ਵਧੀਆ, ਬਾਕੀ ਤਾਂ ਨੇ ਪਰਾਲ ਬਣ ਜਾਣਾ।
ਇਹ ਹਾਈਬ੍ਰਿਡ ਇਹ ਬਣਨੀ ਬਣਨੀ
ਤੇ ਵਧੀਆ ਬਸ ਵੈਰਾਈਟੀ ਵਧੀਆ ਕੁੱਲ ਮਿਲਾ ਕੇ। ਬਾਕੀ ਅੱਗੇ ਵੀ ਵੀਡੀਓ ਪਾਵਾਂਗੇ ਜਦੋਂ ਸਪਰੇਅ ਕਰਾਂਗੇ ਜਾਂ ਬੱਲੀ ਮੁੜ ਗਈ।
ਮਾੜੇ ਖੇਤ ਦੀ ਇੱਕ ਨੰਬਰ ਵੈਰਾਈਟੀ ਹੈ ਇਹ, ਜਿਹਦੇ ਕੋਲੇ ਮਾੜਾ ਖੇਤ ਆ।
ਮਾੜੇ ਵਾਹਣ ਮਾੜੇ ਪਾਣੀ ਦੀ ਇੱਕ ਨੰਬਰ ਵੈਰਾਈਟੀ, ਰੇਟ ਵੀ ਜ਼ਿਆਦਾ ਦੂਜੇ ਝੋਨੇ ਨਾਲੋਂ, ਪਰ ਮੈਨੂੰ ਨਹੀਂ ਪਤਾ ਇਹ ਹੋਰ ਮੰਡੀ 'ਚ ਵਿਕਦੀ ਹੈ ਕਿ ਨਹੀਂ ਵਿਕਦੀ।
ਵਿਕਦੀ ਆ ਹੁਣ ਦੋ ਤਿੰਨ ਥਾਵਾਂ ਤੇ ਵਿਕਣ ਲੱਗ ਗਈ, ਕੋਟਕਪੂਰਾ ਵੀ ਵਿਕ
ਹੈਂ, ਰਲਾ ਕੇ ਵੇਚਦੇ ਨੇ ਇੱਥੇ ਵਪਾਰੀ। ਐਤਕੀ ਤਾਂ ਬਾਹਲੀ ਮੰਗ ਹੋਊ ਇਹਦੀ ਹਨਾ, ਜੇ ਰੇਟ ਵੱਧ ਗਿਆ।
ਕਹਿੰਦੇ ਅਜੇ ਬਾਹਰ ਬਾਤ ਦੀ ਵਾਧੂ ਬਹੁਤ ਰੇਟ ਆ।
ਚਲੋ ਠੀਕ ਹੈ ਜੀ, ਫੋਲੋ ਕਰ ਲਿਓ।